ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਅੱਜ ਗੱਲ ਹੜ੍ਹਾਂ ਦੀ। ਪੰਜਾਬ ਦੇ ਵਿੱਚ ਤਰਾਹੀ ਤਰਾਹੀ ਮੱਚੀ ਹੋਈ ਹੈ, ਲੋਕ ਹੜ੍ਹਾਂ 'ਚ ਡੁੱਬੇ ਹੋਏ ਨੇ, ਪਿੰਡਾਂ ਦੇ ਪਿੰਡ ਪਾਣੀ ਦੇ ਵਿੱਚ ਘਿਰੇ ਹੋਏ ਨੇ, ਇੱਥੋਂ ਤੱਕ ਕਿ ਰਾਸ਼ਨ ਪਾਣੀ ਤੱਕ ਉਹਨਾਂ ਦੇ ਕੋਲ ਨਹੀਂ ਹੈ ਔਰ ਸਿਰਫ ਔਰ ਸਿਰਫ ਦਰਕਾਰ ਹੈ ਤਾਂ ਮਦਦ ਦੀ। ਅੱਖਾਂ ਉਡੀਕਦੀਆਂ ਨੇ ਕਿ ਕਦੋਂ ਕੋਈ ਸੰਸਥਾ ਆਏਗੀ, ਕਦੋਂ ਕੋਈ ਸਰਕਾਰ ਦਾ ਨੁਮਾਇੰਦਾ ਆਏਗਾ, ਉਹਨਾਂ ਤੱਕ ਰਾਸ਼ਨ ਪਾਣੀ ਲੈ ਕੇ ਆਏਗਾ। ਉਹਨਾਂ ਦੇ ਪਸ਼ੂ ਭੁੱਖੇ ਬੈਠੇ ਨੇ ਔਰ ਸਥਿਤੀ ਉਹੀ ਜਾਣਦੇ ਨੇ ਜਿਹੜੇ ਉਸ ਇਲਾਕੇ ਦੇ ਵਿੱਚ ਬੈਠੇ ਨੇ ਜਾਂ ਜਿਹੜੀਆਂ ਸਾਡੀਆਂ ਟੀਮਾਂ ਉੱਥੇ ਜਾ ਕੇ ਕਵਰੇਜ ਕਰ ਰਹੀਆਂ ਨੇ। ਸੋ ਸ਼ੁਰੂਆਤ ਹੜ੍ਹਾਂ ਦੇ ਨਾਲ ਔਰ ਹੜ੍ਹ ਪੀੜਤਾਂ ਦੇ ਲਈ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਹੈ ਕਿ ਮੁੱਖ ਮੰਤਰੀ ਸਮੇਤ ਸਾਰੇ ਮੰਤਰੀ ਆਪਣੀ ਇੱਕ ਮਹੀਨੇ ਦੀ ਤਨਖਾਹ ਜਿਹੜੀ ਹੈ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਦੇਣਗੇ। ਪੰਜਾਬ ਦੇ ਸੀਐਮ, ਸਾਰੇ ਮੰਤਰੀ, ਕੈਬਨਿਟ ਮੰਤਰੀ ਤੇ ਸਾਰੇ ਐਮਐਲਏ ਆਪਣੀ ਇੱਕ ਇੱਕ ਮਹੀਨੇ ਦੀ ਸੈਲਰੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਦੇਣਗੇ ਔਰ ਇਹ ਪੈਸਾ ਲੋਕਾਂ ਦੀ ਮਦਦ ਤੇ ਰਾਹਤ ਕਾਰਜਾਂ ਦੇ ਵਿੱਚ ਖਰਚ ਹੋਏਗਾ। ਸੀਐਮ ਮਾਨ ਨੇ ਕਿਹਾ ਕਿ ਸਰਕਾਰ ਪੂਰੀ ਤਨਦੇਹੀ ਨਾਲ ਲੋਕਾਂ ਦੇ ਨਾਲ ਖੜੀ ਹੈ ਔਰ ਛੇਤੀ ਸਾਰੇ ਹਾਲਾਤ ਠੀਕ ਹੋ ਜਾਣਗੇ। ਜਿੰਨੀ ਕਿਸੇ ਨੂੰ ਮਦਦ ਦੀ ਦਰਕਾਰ ਹੈ, ਅਸੀਂ ਉਹਨਾਂ ਤੱਕ ਮਦਦ ਪਹੁੰਚਾ ਰਹੇ ਹਾਂ। ਸੋ ਸਾਰੇ ਜਿਹੜੇ ਵਿਧਾਇਕ ਤੇ ਮੰਤਰੀ ਨੇ ਉਹਨਾਂ ਵੱਲੋਂ ਆਪਣੀ ਇੱਕ ਮਹੀਨੇ ਦੀ ਤਨਖਾਹ ਹੜ੍ਹ ਪੀੜਤਾਂ ਲਈ ਦੀ ਮਦਦ ਮਦਦ ਲਈ ਦੇਣ ਦਾ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ ਮਾਨ ਨੇ ਟਵੀਟ ਕੀਤਾ ਔਰ ਟਵੀਟ ਦੇ ਵਿੱਚ ਉਹਨਾਂ ਕਿਹਾ ਹੈ ਕਿ ਇਹ ਔਖੀ ਘੜੀ ਹੈ, ਕੁਦਰਤੀ ਆਫਤ ਹੈ ਔਰ ਇਸ ਮੌਕੇ ਤੇ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜੀ ਹੈ, ਉਹਨਾਂ ਦੀ ਮਦਦ ਦੇ ਲਈ ਖੜੀ ਹੈ ਔਰ ਇੱਕ ਮਹੀਨੇ ਦੀ ਤਨਖਾਹ ਸਰਕਾਰ ਦੇਵੇਗੀ। ਸਾਡੇ ਨਾਲ ਪ੍ਰਗਟ ਸਿੰਘ ਜੁੜੇ ਨੇ, ਕਾਂਗਰਸ ਵਿਧਾਇਕ। ਪ੍ਰਗਟ ਜੀ, ਬਹੁਤ ਬਹੁਤ ਸਵਾਗਤ ਹੈ ਨਿਊਜ਼ ਅਠਾਰਾਂ ਤੇ। ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ, ਐਲਾਨ ਕੀਤਾ ਹੁਣ ਸੀਐਮ ਨੇ ਕਿ ਸਾਰੇ ਵਿਧਾਇਕ, ਸਾਰੇ ਮੰਤਰੀ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ ਦੇਵਾਂਗੇ ਔਰ ਜਿਸ ਤਰ੍ਹਾਂ ਦੀ ਵੀ ਮਦਦ ਚਾਹੀਦੀ ਹੈ ਅਸੀਂ ਡਟ ਕੇ ਖੜੇ ਹਾਂ?
Thank you Brar Sahib. ਨਹੀਂ, ਉਹ ਤਾਂ ਬਰਾੜ ਸਾਹਿਬ ਅਸੀਂ ਸਾਰੇ ਹੀ ਦੇਵਾਂਗੇ, ਇਹ ਤਾਂ ਕੋਈ ਰੌਲਾ ਨਹੀਂ ਹੈਗਾ, ਕਿਉਂਕਿ ਰੀਹੈਬ ਲਈ ਬਹੁਤ ਕੁਝ ਕਰਨਾ ਚਾਹੀਦਾ ਹੈਗਾ।
ਹੂੰ
ਲੇਕਿਨ ਅਸਲੀ ਗੱਲ ਹੈ ਇਹ ਜਿਹੜੇ ਅਰੇਂਜਮੈਂਟਸ ਆ ਇਹ ਸਾਰੇ ਪਹਿਲਾਂ ਹੁੰਦੇ ਆ, ਬਾਅਦ ਚ ਨਹੀਂ ਹੁੰਦੇ,
ਹੂੰ
ਕਿਉਂਕਿ ਸਰਕਾਰ ਜਿਹੜੀ ਆ ਉਹ ਈਵੈਂਟ ਕ੍ਰੀਏਟ ਕਰਦੀ ਆ। ਮੈਨੂੰ ਲੱਗਦਾ ਇਹ ਵੀ ਇੱਕ ਈਵੈਂਟ ਵਾਂਗ ਹੀ ਇਹ ਚਲਾ ਰਹੇ ਹੈਗੇ ਆ, ਕਿਉਂਕਿ ਪਹਿਲਾਂ ਤੇ ਕਲੇਮ ਕਰਦੇ ਹੁੰਦੇ ਸੀ ਵੀ ਅਸੀਂ ਸਾਰੇ ਇੰਤਜ਼ਾਮ ਕਰ ਲਏ ਹੈਗੇ ਆ,
ਹੂੰ ਹੂੰ
ਤੇ ਲੇਕਿਨ ਮੈਨੂੰ ਜਿੰਨੀ ਕੁ ਗੱਲ ਟੈਕਨੀਕਲੀ ਇਨਫੋਰਮੇਸ਼ਨ ਮੈਨੂੰ ਸਮਝ ਆਉਂਦੀ ਹੈਗੀ ਆ ਵੀ ਜਿੰਨਾ ਹੌਲੀ ਹੌਲੀ ਪਾਣੀ ਛੱਡਣ ਦੀ ਜ਼ਰੂਰਤ ਸੀ, ਇਹਨਾਂ ਨੇ ਓਨਾ ਪਾਣੀ ਹੌਲੀ ਹੌਲੀ ਛੱਡਿਆ ਤਾਂ ਹੈ ਨਹੀਂਗਾ, ਕਿਉਂਕਿ ਜਦੋਂ
ਜੀ
ਜਿਹੜਾ ਐਕਸੀਡ ਕਰ ਗਿਆ, ਤੇ ਫਿਰ ਮੈਨੂੰ ਲੱਗਦਾ ਪਿੰਡਾਂ ਨੂੰ ਇਨਫੋਰਮ ਵੀ ਨਹੀਂ ਕੀਤਾ ਗਿਆ,
ਹੂੰ ਹੂੰ ਚਲੋ ਹੁਣ ਹੁਣ ਤੇ
ਕਿਉਂਕਿ ਇਹ ਸਾਰੀਆਂ ਚੀਜ਼ਾਂ ਬਰਾੜ ਸਾਹਿਬ ਪਹਿਲਾਂ ਹੁੰਦੀਆਂ ਹੈਗੀਆਂ। ਪਰ ਜਿਹੜੀ ਗੱਲ ਸੀਐਮ ਸਾਹਿਬ ਨੇ ਕਹੀ ਆ ਜਾਂ ਸਾਡੇ ਪ੍ਰਧਾਨ ਸਾਹਿਬ ਨੇ ਕਹੀ ਆ, ਅਸੀਂ ਬਿਲਕੁਲ ਇਕੱਲੀ ਤਨਖਾਹ ਹੀ ਨਹੀਂ ਦੇਵਾਂਗੇ, ਹੋਰ ਵੀ ਜੋ ਕੁਛ ਕੰਟਰੀਬਿਊਟ ਹੋਇਆ ਉਹ ਬਿਲਕੁਲ ਕਰਾਂਗੇ, ਤਾਂ ਕਿ ਜਿਹੜੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹਨਾਂ ਦੀ ਰੀਹੈਬ ਲਈ ਜੋ ਜੋ ਵੀ ਕਰਨਾ ਪਿਆ, ਜਿੰਨਾ ਜਿੰਨਾ ਵੀ ਅਫੋਰਡ ਕਰਦੇ ਹੈਗੇ, ਬਿਲਕੁਲ ਕਰਾਂਗੇ।
ਹੂੰ ਅੱਛਾ, ਤੁਸੀਂ ਸਾਰੇ ਕਾਂਗਰਸ ਦੇ ਵਿਧਾਇਕ ਵੀ ਦੇ ਰਹੇ ਹੋ ਆਪਣੀ ਸੈਲਰੀ ਇੱਕ ਮਹੀਨੇ ਦੀ?
ਹਾਂ, ਬਿਲਕੁਲ ਬਿਲਕੁਲ ਦੇਵਾਂਗੇ।
ਠੀਕ ਹੈ, ਧੰਨਵਾਦ ਪ੍ਰਗਟ ਜੀ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਪ੍ਰਗਟ ਸਿੰਘ ਕਾਂਗਰਸ ਦੇ ਵਿਧਾਇਕ ਨੇ ਜਲੰਧਰ ਕੈਂਟ ਤੋਂ, ਔਰ ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਵੀ ਇਸ ਦੇ ਵਿੱਚ ਜਿੰਨਾ ਸਹਿਯੋਗ ਬਣਦਾ ਪਾਵਾਂਗੇ, ਸਿਰਫ ਤਨਖਾਹ ਨਹੀਂ, ਹੋਰ ਵੀ ਜਿੰਨੀ ਮਦਦ ਹੋ ਸਕੀ ਕਰਾਂਗੇ। ਉਹਨਾਂ ਇਹ ਵੀ ਕਿਹਾ ਕਿ ਇੰਤਜ਼ਾਮ ਪਹਿਲਾਂ ਕਰਨੇ ਚਾਹੀਦੇ ਸੀ, ਹੁਣ ਤੇ ਸਿਰਫ ਇਹੀ ਹੈ ਕਿ ਤੁਸੀਂ ਜਿੰਨੀ ਮਦਦ ਕਰ ਸਕਦੇ ਹੋ, ਕਿਉਂਕਿ ਲੋਕ ਫਸੇ ਹੋਏ ਨੇ ਔਰ ਇਸ ਵੇਲੇ ਕੋਈ ਵੀ ਵਿਅਕਤੀ ਜਿੰਨੀ ਵੀ ਸਹਾਇਤਾ ਕਰ ਸਕਦਾ ਹੈ, ਜਿੰਨਾ ਵੀ ਉਹਨਾਂ ਤੱਕ ਪਹੁੰਚ ਕਰ ਸਕਦਾ ਹੈ, ਉਹਨਾਂ ਤੱਕ ਸਮਾਨ ਪਹੁੰਚਾ ਸਕਦਾ ਹੈ, ਉਹੀ ਉਹਨਾਂ ਦੇ ਲਈ ਕੰਮ ਆਏਗਾ। ਸਾਡੇ ਨਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੁੜੇ ਨੇ। ਸੰਧਵਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਇਸ ਵੇਲੇ ਹੁਣ ਸਭ ਤੋਂ ਵੱਡੀ ਚੀਜ਼ ਹੈ ਮਦਦ ਦੀ। ਚਲੋ ਗੱਲਾਂ ਤੇ ਹੁੰਦੀਆਂ ਰਹਿੰਦੀਆਂ ਕਿ ਐਂ ਕਰ ਲੈਂਦੇ ਤਾਂ ਬਚਾਅ ਹੋ ਜਾਂਦਾ, ਐਂ ਕਰ ਲੈਂਦੇ ਤਾਂ ਬਚਾਅ ਹੋ ਜਾਂਦਾ। ਖੈਰ ਇਹ ਚੀਜ਼ਾਂ ਚਲੋ ਪੋਲਿਟਿਕਸ ਵੀ ਹੈ, ਉਹ ਚੱਲਦੀ ਰਹਿੰਦੀ ਹੈ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪਰ ਇਸ ਵੇਲੇ ਜਿਹੜੀ ਜ਼ਰੂਰਤ ਹੈ ਉਹ ਮਦਦ ਦੀ ਦਰਕਾਰ ਦੀ ਹੈ। ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਤੱਕ ਹਲੇ ਮਦਦ ਨਹੀਂ ਪਹੁੰਚੀ, ਜਿਨ੍ਹਾਂ ਤੱਕ ਸਾਡੀਆਂ ਟੀਮਾਂ ਅਪਰੋਚ ਕਰਦੀਆਂ ਨੇ ਤਾਂ ਲੋਕ ਕਹਿੰਦੇ ਨੇ ਕਿ ਕਿਹਾ ਜ਼ਰੂਰ ਜਾ ਰਿਹਾ ਪਰ ਸਾਡੇ ਤੱਕ ਪਹੁੰਚਿਆ ਕੋਈ ਨਹੀਂ। ਸੋ ਕਿਵੇਂ ਇਸ ਚੀਜ਼ ਨੂੰ ਅਸ਼ੋਰ ਕਰੋਗੇ ਕਿ ਕੋਈ ਬੰਦਾ ਰਹਿ ਨਾ ਜਾਵੇ ਘੱਟੋ ਘੱਟ ਮਦਦ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੋਈ ਹੈ, ਹਰੇਕ ਨੂੰ ਇਹ ਹੁਕਮ ਹੈ ਵੀ ਆਪਾਂ ਦਸਵੰਧ ਕੱਢਣਾ, ਤੇ ਦਸਵੰਧ ਅਗਰ ਸਹੀ ਜਗ੍ਹਾ ਤੇ ਲੱਗ ਜੇ।
ਜੀ
ਹੁਣ ਸਾਡੇ ਪੰਜਾਬ ਦੇ ਵਿੱਚ ਬੜੀ ਵੱਡੀ ਜਿਹੜੀ ਤਰਾਸਦੀ ਆਈ ਹੋਈ ਹੈ, ਸੋ ਇਹਦੇ 'ਚ ਜਿਹੜੇ ਲੋੜਵੰਦ ਲੋਕ ਆ ਉਹਨਾਂ ਨੂੰ ਆਪਾਂ ਉਹਨਾਂ ਦੀ ਮਦਦ ਕਰ ਸਕੀਏ ਤਾਂ ਬਹੁਤ ਚੰਗਾ। ਲੇਕਿਨ ਜਿਵੇਂ ਬਹੁਤ ਮਤਲਬ ਆਪਾਂ ਤਾਂ ਕੁਛ ਵੀ ਨਹੀਂ, ਇਹ ਤਾਂ ਮਤਲਬ ਤਿਣਕਾ ਮਾਤਰ ਹੈ, ਲੇਕਿਨ ਬਹੁਤ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨ, ਮੇਰੀ ਹੁਣੇ ਭਾਈ ਰਵੀ ਸਿੰਘ ਹੋਰਾਂ ਨਾਲ ਗੱਲ ਹੋਈ ਹੈ, ਉਹ ਲੱਗੇ ਹੋਏ ਆ।
ਹੂੰ ਜੀ
ਪੰਜਾਬੀ ਸਾਡੇ ਬੱਚੇ ਵੀ, ਸਾਡੇ ਨੌਜਵਾਨ ਖੁਦ, ਉਹ ਭਾਵੇਂ ਉਹ ਕਿਸੇ ਆਰਗੇਨਾਈਜੇਸ਼ਨ 'ਚ ਹੈਗੇ ਆ ਨਹੀਂ ਹੈਗੇ, ਖੁਦ ਦਿਨ ਰਾਤ ਕਰਕੇ ਲੱਗੇ ਹੋਏ।
ਹੂੰ
ਮੈਨੂੰ ਕਈ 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 ਬੱਚਿਆਂ ਦੀਆਂ ਫੋਨ ਕਾਲ ਆ ਰਹੀਆਂ ਕਿ ਉਹ ਫਲਾਣੇ ਡੀਸੀ ਨੂੰ ਕਹੋ ਜੀ, ਉੱਥੇ ਉੱਥੇ ਕਿਸ਼ਤੀ ਬਚਾਓ ਜੀ, ਉੱਥੇ ਕਰਾਓ। ਮਤਲਬ ਪੰਜਾਬ ਦੇ ਵਿੱਚ ਚਲੋ ਇਹ ਡਿਜ਼ਾਸਟਰ ਤਾਂ ਹੋ ਗਿਆ, ਇਸ ਤਰ੍ਹਾਂ ਦੀ ਆਫਤ ਆ ਗਈ, ਲੇਕਿਨ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੋਈ, ਅਸੀਂ ਇੱਕ ਦੂਜੇ ਦਾ ਹੱਥ ਫੜ ਲੈਂਦੇ ਹਾਂ, ਤੇ ਮੈਨੂੰ ਆਸ ਹੈ ਵੀ ਹਰੇਕ ਦੀ ਮਦਦ ਹੋਏਗੀ।
ਹੂੰ
ਔਰ ਮੈਨੂੰ ਇੱਕ ਹੋਰ ਨਵੀਂ ਖਬਰ ਪਤਾ ਲੱਗੀ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਸਾਰੇ ਜਾਣੇ ਦੇਣ, ਬਿਲਕੁਲ ਸਾਰਿਆਂ ਨੂੰ ਹੀ ਆਪਦੇ ਵੱਲੋਂ ਹਾਂ ਹਾਂ ਇੱਕ ਮਹੀਨੇ ਦਾ ਸੈਲਰੀ ਦੇਣ, ਬਿਲਕੁਲ ਬਹੁਤ ਅੱਛੀ ਗੱਲ ਹੈ ਜੀ।
ਜੀ, ਸਾਰੇ ਵਿਧਾਇਕ ਮੰਤਰੀ ਇੱਕ ਮਹੀਨੇ ਦੀ ਸੈਲਰੀ ਦੇਣ। ਹੂੰ ਹੂੰ ਹੂੰ
ਤੇ ਮਦਦ ਕਰਨੀ ਚਾਹੀਦੀ ਹੈ ਜੀ। ਇਹ ਸਮਾਂ ਇੱਕ ਦੂਜੇ ਦੇ ਨਾਲ ਖੜਨ ਦਾ ਸਮਾਂ ਹੈ ਜੀ।
ਹੂੰ ਕਾਂਗਰਸ ਦੇ ਵਿਧਾਇਕਾਂ ਨੇ ਵੀ ਕਿਹਾ ਕਿ ਅਸੀਂ ਵੀ ਇੱਕ ਮਹੀਨੇ ਦੀ ਸੈਲਰੀ ਦੇ ਰਹੇ ਹਾਂ।
ਪਰ ਪੰਜਾਬੀਆਂ ਦਾ ਤਾਂ ਇਤਿਹਾਸ ਰਿਹਾ ਵੀ ਜਦੋਂ ਵੀ ਹਾਂ, ਨਹੀਂ ਨਹੀਂ, ਉਹ ਬਹੁਤ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਜੀ, ਇਕੱਲੇ ਵਿਧਾਇਕ ਨਹੀਂ, ਸਾਨੂੰ ਸਾਰਿਆਂ ਨੂੰ ਹੀ ਇਹਦੇ 'ਚ ਪੂਲ ਇਨ ਕਰਨਾ ਚਾਹੀਦਾ।
ਜੀ।
ਬਹੁਤ ਵੱਡੀ ਜਿਹੜੀ ਇਹ ਆਫਤ ਹੈ, ਲੇਕਿਨ ਸਾਡੀ ਤਾਂ ਹਿਸਟਰੀ ਰਹੀ ਹੈ, ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੈ ਵੀ ਜਦੋਂ ਕੋਈ ਬਾਹਰੀ ਆਫਤ ਆਉਂਦੀ ਉਦੋਂ ਸਾਰੇ ਇਕੱਠੇ ਹੋ ਜਾਂਦੇ ਅਸੀਂ।
ਹੂੰ
ਵੈਸੇ ਆਪਸ ਵਿੱਚ ਭਾਵੇਂ ਲੜਦੇ ਰਹੀਏ, ਉਦੋਂ ਇਕੱਠੇ ਹੋ ਜਾਂਦੇ ਹਾਂ ਤੇ ਅਸੀਂ ਉੱਤੇ ਜਿੱਤ ਪਾਉਂਦੇ ਹਾਂ।
ਹੂੰ
ਸੋ ਗੁਰੂ ਸਾਹਿਬ ਮਿਹਰ ਕਰਨਗੇ, ਇਸ ਮਾੜੇ ਸਮੇਂ 'ਚ ਵੀ ਆਪਾਂ ਨਿਕਲਾਂਗੇ ਜੀ।
ਕਿਉਂਕਿ ਸੰਧਵਾਂ ਸਾਹਿਬ, ਦੋ ਚੀਜ਼ਾਂ ਨੇ, ਇੱਕ ਤੇ ਹੁਣ ਇਮੀਡੀਏਟ ਰਿਲੀਫ ਦੀ ਗੱਲ ਹੈ ਔਰ ਦੂਸਰਾ ਲੋਕ ਇਸ ਤਰਕਾਰ ਨਾਲ ਵੀ ਦੇਖਦੇ ਆ ਕਿ ਚਲੋ ਪਾਣੀ ਤੇ ਹੁਣ ਜਿਹੜਾ ਆ ਗਿਆ ਘਟਦਾ ਘਟਦਾ ਘਟ ਜੂਗਾ, ਅੱਠ ਸੱਤ ਦਿਨਾਂ 'ਚ ਦਸ ਦਿਨਾਂ 'ਚ ਨਿਕਲ ਵੀ ਜਾਏਗਾ, ਪਰ ਉਸ ਤੋਂ ਬਾਅਦ ਜਿਹੜੀਆਂ ਔਕੜਾਂ ਆਉਣੀਆਂ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਜਿਨ੍ਹਾਂ ਦੇ ਪਸ਼ੂ ਮਰ ਗਏ, ਜਿਨ੍ਹਾਂ ਦੇ ਘਰ ਢਹਿ ਗਏ, ਸੋ ਉਹ ਵੀ ਸ਼ਿਓਰਟੀ ਚਾਹੁੰਦੇ ਆ ਸਰਕਾਰ ਤੋਂ।
ਜੀ ਬਿਲਕੁਲ ਜੀ, ਮੈਨੂੰ ਪੂਰੀ ਆਸ ਹੈ ਸਰਕਾਰ ਹੁਣ ਵੀ ਮਦਦ ਲਈ ਸੜਕਾਂ ਤੇ ਹੀ ਹੈ, ਪਿੰਡਾਂ 'ਚ ਜਾ ਰਹੇ ਸਾਡੇ ਮੰਤਰੀ ਸਾਹਿਬਾਨ, ਐਮ ਐਲ ਏ ਸਾਹਿਬਾਨ, ਅਫਸਰ ਸਾਹਿਬਾਨ। ਬਾਅਦ 'ਚ ਵੀ ਆਪਾਂ ਪੂਰੀ ਮਦਦ ਕਰਾਂਗੇ, ਸਾਰੀ ਸੁਸਾਇਟੀ ਨੂੰ, ਸਮਾਜ ਨੂੰ ਨਾਲ ਲੈ ਕੇ, ਜਿੰਨਾ ਜਿੰਨਾ ਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਨੁਕਸਾਨ ਹੋਇਆ, ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਆਪਾਂ ਮਦਦ ਕਰ ਸਕਦੇ ਹਾਂ, ਆਪਾਂ ਨੂੰ ਕਰਨੀ ਵੀ ਚਾਹੀਦੀ ਔਰ ਕਰਾਂਗੇ ਵੀ ਜੀ।
ਜੀ ਠੀਕ ਹੈ, ਧੰਨਵਾਦ ਸਪੀਕਰ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਕੁਲਤਾਰ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਵੱਲੋਂ ਇਹ ਇਹ ਕਿਹਾ ਗਿਆ ਕਿ ਅਸੀਂ ਡਟ ਕੇ ਖੜੇ ਹਾਂ, ਜਿੰਨਾ ਜਿੰਨਾ ਸਾਡੇ 'ਚ ਜ਼ੋਰ ਹੈ, ਜਿੰਨਾ ਸਾਡੇ 'ਚ ਦਮ ਹੈ, ਜਿੰਨੀ ਸਾਡੇ 'ਚ ਹਿੰਮਤ ਹੈ, ਅਸੀਂ ਲੋਕਾਂ ਦੇ ਨਾਲ ਖੜੇ ਹਾਂ ਔਰ ਜਿੰਨੀ ਹੋ ਸਕੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਔਰ ਨਾਲ ਦੀ ਨਾਲ ਉਹਨਾਂ ਵੱਲੋਂ ਬਹੁਤ ਸਾਰੀਆਂ ਸੰਸਥਾਵਾਂ ਦਾ ਵੀ ਧੰਨਵਾਦ ਕੀਤਾ ਗਿਆ ਜਿਹੜੀਆਂ ਇਸ ਸਹਾਇਤਾ ਦੇ ਲਈ ਅੱਗੇ ਆ ਰਹੀਆਂ ਨੇ। ਤੇ ਸਭ ਦੇ ਵਿਚਾਲੇ ਪੰਜਾਬ ਦੇ ਜਿਹੜੇ ਸੱਤ ਜ਼ਿਲ੍ਹੇ ਡੁੱਬੇ ਹੋਏ ਨੇ, ਉਹਨਾਂ ਦੇ ਲਈ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਵੀ ਮਦਦ ਦੇ ਲਈ ਹੱਥ ਵਧਾਇਆ ਔਰ ਮੁੱਖ ਮੰਤਰੀ ਮਾਨ ਨੂੰ ਇੱਕ ਚਿੱਠੀ ਲਿਖ ਕੇ ਕਿਹਾ ਕਿ ਜਿੱਥੇ ਕਹੋਗੇ ਮਦਦ ਪਹੁੰਚਾ ਦਿਆਂਗੇ। ਨਾਇਬ ਸੈਣੀ ਨੇ ਹਰ ਸੰਭਵ ਮਦਦ ਦਾ ਵਾਅਦਾ ਕੀਤਾ ਹੈ। ਚਿੱਠੀ 'ਚ ਸੀਐਮ ਸੈਣੀ ਨੇ ਲਿਖਿਆ ਹੈ ਕਿ ਪੰਜਾਬ 'ਚ ਆਏ ਹੜ੍ਹ ਦੀ ਸਥਿਤੀ ਦੇ ਕਾਰਨ ਪੈਦਾ ਹੋਈਆਂ ਕਠਿਨਾਈਆਂ ਨੂੰ ਜਾਣ ਕੇ ਮੈਨੂੰ ਬਹੁਤ ਦੁੱਖ ਹੋਇਆ। ਇਸ ਕੁਦਰਤੀ ਆਫਤ 'ਚ ਸਾਡੇ ਪੰਜਾਬ ਦੇ ਭੈਣ ਭਰਾ ਗਹਿਰਾ ਕਸ਼ਟ ਝੱਲ ਰਹੇ ਨੇ। ਉਹਨਾਂ ਨੇ ਅੱਗੇ ਕਿਹਾ ਕਿ ਹਰਿਆਣਾ ਸਰਕਾਰ ਤੇ ਇੱਥੋਂ ਦੀ ਲਗਭਗ ਦੋ ਕਰੋੜ ਅੱਸੀ ਲੱਖ ਜਨਤਾ ਇਸ ਔਖੇ ਸਮੇਂ 'ਚ ਪੰਜਾਬ ਦੇ ਨਾਲ ਮਜ਼ਬੂਤੀ ਨਾਲ ਖੜੀ ਹੈ।
आदरणीय मुख्यमंत्री भगवंत मान जी को एक पत्र लिखा है। पंजाब में आई बाढ़ की स्थिति से उत्पन्न कठिनाइयों के बारे में जानकर मुझे अत्यंत दुख हुआ है। हरियाणा सरकार और हरियाणा की जनता इस कठिन समय में पंजाब के साथ खड़ी है।
ਸੀਐਮ ਸੈਣੀ ਨੇ ਕਿਹਾ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ, ਰਾਹਤ ਸਮੱਗਰੀ, ਬਚਾਅ ਦਲ, ਇਲਾਜ ਦੀ ਸੇਵਾ ਜਾਂ ਹੋਰ ਸੰਸਾਧਨਾਂ ਦੀ ਜ਼ਰੂਰਤ ਹੋਵੇ ਤਾਂ ਨਿਸੰਕੋਚ ਕਹੋ। ਉਹਨਾਂ ਨੇ ਭਰੋਸਾ ਦਿਵਾਇਆ ਕਿ ਹਰ ਸੰਭਵ ਮਦਦ ਤੁਰੰਤ ਮੁਹੱਈਆ ਕਰਾਈ ਜਾਏਗੀ ਤਾਂ ਕਿ ਇਸ ਸੰਕਟ ਦੀ ਘੜੀ 'ਚ ਪ੍ਰਭਾਵਿਤ ਹਰ ਵਿਅਕਤੀ ਨੂੰ ਛੇਤੀ ਰਾਹਤ ਮਿਲ ਸਕੇ।
ਤੇ ਹਰਿਆਣਾ ਤੇ ਪੰਜਾਬ ਦਾ ਪੁਰਾਣਾ ਸਾਥ ਹੈ। ਹਰਿਆਣਾ ਪੰਜਾਬ ਦੇ ਵਿੱਚੋਂ ਹੀ ਬਣਿਆ ਹੈ ਔਰ ਲਗਾਤਾਰ ਹਰਿਆਣਾ ਵੱਲੋਂ ਪੰਜਾਬ ਤੋਂ ਪਾਣੀ ਦੀ ਮੰਗ ਕੀਤੀ ਜਾਂਦੀ ਰਹੀ ਹੈ ਔਰ ਇਹ ਮੁੱਦਾ ਪਿਛਲੇ ਦਿਨੀ ਵਿਵਾਦਾਂ ਦੇ ਵਿੱਚ ਵੀ ਖੂਬ ਰਿਹਾ। ਪਰ ਹੁਣ ਇਸ ਵੇਲੇ ਕਿਉਂਕਿ ਪੰਜਾਬ ਤੇ ਸੰਕਟ ਦੇ ਹਾਲਾਤ ਨੇ, ਤਾਂ ਹਰਿਆਣੇ ਵੱਲੋਂ ਹੱਥ ਵਧਾਇਆ ਗਿਆ ਮਦਦ ਦੇ ਲਈ ਔਰ ਬਣਦਾ ਵੀ ਹੈ। ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜੇ ਮਦਦ ਕਰਨੀ ਹੈ ਤਾਂ ਚਿੱਠੀਆਂ ਲਿਖਣ ਦੀ ਲੋੜ ਨਹੀਂ, ਸਿੱਧੇ ਆਓ ਤੇ ਮਦਦ ਕਰੋ। ਉਧਰ ਗੁਰਦਾਸਪੁਰ ਦੇ ਲਾਸੀਆਂ ਪਿੰਡ ਦੇ ਵਿੱਚ ਹਾਲਾਤ ਇੰਨੇ ਵਿਗੜ ਗਏ ਕਿ ਕਈ ਲੋਕ ਹੜ੍ਹ ਦੇ ਪਾਣੀ ਦੀ ਚਪੇਟ 'ਚ ਫਸ ਗਏ, ਜਿਨ੍ਹਾਂ ਨੂੰ ਹੈਲੀਕਾਪਟਰ ਦੇ ਜ਼ਰੀਏ ਰੈਸਕਿਊ ਕਰਨਾ ਪਿਆ। ਅਜਿਹੇ ਮੁਸ਼ਕਿਲ ਹਾਲਾਤ 'ਚ ਭਾਰਤੀ ਸੈਨਾ ਨੇ ਮੋਰਚਾ ਸੰਭਾਲਿਆ ਤੇ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਤੇ ਸੈਨਾ ਦੀਆਂ ਟੀਮਾਂ ਨੇ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਪਿੰਡ ਲਾਸੀਆਂ ਤੋਂ ਸਤਾਈ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਰੈਸਕਿਊ ਦੇ ਦੌਰਾਨ ਪਿੰਡ ਵਾਸੀਆਂ ਨੂੰ ਕਿਸ਼ਤੀਆਂ ਅਤੇ ਰੱਸੀਆਂ ਦੀ ਮਦਦ ਨਾਲ ਇੱਕ ਇੱਕ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਵੀਡੀਓ 'ਚ ਸਾਫ਼ ਦਿਖ ਰਿਹਾ ਕਿ ਕਿਸ ਤਰ੍ਹਾਂ ਹੜ੍ਹ ਨੇ ਇਲਾਕੇ ਨੂੰ ਚਾਰੋਂ ਪਾਸੇ ਘੇਰਿਆ ਹੋਇਆ ਹੈ। ਪਿੰਡ ਵਾਸੀ ਜਿਸ ਜਗ੍ਹਾ ਫਸੇ ਹੋਏ ਨੇ, ਉਹ ਪੂਰੀ ਤਰ੍ਹਾਂ ਨਾਲ ਅਲੱਗ-ਥਲੱਗ ਨਜ਼ਰ ਆ ਰਿਹਾ ਸੀ। ਉੱਥੇ ਹੀ ਹੜ੍ਹ ਨਾਲ ਵਿਗੜਦੇ ਹਾਲਾਤਾਂ ਨੂੰ ਲੈ ਕੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਰਾਹਤ ਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ ਤੇ ਕਿਸੇ ਵੀ ਪਿੰਡ ਵਾਸੀ ਨੂੰ ਖਤਰੇ 'ਚ ਨਹੀਂ ਛੱਡਿਆ ਜਾਏਗਾ। ਤੇ ਗੁਰਦਾਸਪੁਰ ਤੇ ਪਠਾਨਕੋਟ 'ਚ ਹੜ੍ਹ ਦੇ ਵਿੱਚ ਫਸੇ ਲੋਕਾਂ ਨੂੰ ਹਵਾਈ ਸੈਨਾ ਦੇ ਹੈਲੀਕਾਪਟਰ ਦੇ ਜ਼ਰੀਏ ਏਅਰਲਿਫਟ ਕੀਤਾ ਜਾ ਰਿਹਾ। ਦਰਅਸਲ ਸੂਬੇ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਰਾਹਤ ਤੇ ਬਚਾਅ ਕਾਰਜਾਂ 'ਚ ਭਾਰਤੀ ਹਵਾਈ ਸੈਨਾ ਨੇ ਮੋਰਚਾ ਸੰਭਾਲਿਆ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੇ ਪਠਾਨਕੋਟ 'ਚ ਫਸੇ ਲੋਕਾਂ ਨੂੰ ਕੱਢਣ ਦੇ ਲਈ ਏਅਰ ਫੋਰਸ ਦੇ ਹੈਲੀਕਾਪਟਰ ਲਗਾਤਾਰ ਆਪਰੇਸ਼ਨ ਚਲਾ ਰਹੇ ਨੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਹੈਲੀਕਾਪਟਰ ਤੋਂ ਰੱਸੀ ਦੇ ਸਹਾਰੇ ਲੋਕਾਂ ਨੂੰ ਉੱਤੇ ਖਿੱਚ ਕੇ ਏਅਰਲਿਫਟ ਕੀਤਾ ਗਿਆ। ਏਅਰ ਫੋਰਸ ਦੀ ਮਦਦ ਨਾਲ ਹੁਣ ਤੱਕ ਛਿਆਲੀ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਇਸ ਦੇ ਨਾਲ ਹੀ ਅਠੱਤੀ ਆਰਮੀ ਜਵਾਨ ਤੇ ਦਸ ਬੀਐਸਐਫ ਦੇ ਜਵਾਨ ਵੀ ਏਅਰਲਿਫਟ ਕਰ ਸੁਰੱਖਿਅਤ ਬਾਹਰ ਕੱਢੇ ਗਏ। ਚਿਨੂਕ ਚੌਪਰਸ ਦੀ ਮਦਦ ਨਾਲ ਪ੍ਰਭਾਵਿਤ ਇਲਾਕਿਆਂ 'ਚ ਰਾਸ਼ਨ ਤੇ ਜ਼ਰੂਰੀ ਸਮੱਗਰੀ ਪਹੁੰਚਾਈ ਜਾ ਰਹੀ ਹੈ ਤੇ ਸਥਾਨਕ ਪ੍ਰਸ਼ਾਸਨ, ਆਰਮੀ ਤੇ ਹਵਾਈ ਸੈਨਾ ਮਿਲ ਕੇ ਰਾਹਤ ਕੰਮਾਂ 'ਚ ਜੁਟੇ ਹੋਏ ਨੇ। ਤੇ ਅੱਜ ਦਾ ਸਾਡਾ ਸਵਾਲ ਵੀ ਇਸੇ ਦੇ ਨਾਲ ਜੁੜਿਆ ਹੋਇਆ ਹੈ। ਸਵਾਲ ਇਹ ਹੈ ਕਿ ਜਿਸ ਚਿਨੂਕ ਹੈਲੀਕਾਪਟਰ ਦੀ ਵਰਤੋਂ ਕੀਤੀ ਜਾ ਰਹੀ ਹੈ ਇਸ ਵੇਲੇ ਹੜ੍ਹਾਂ ਤੋਂ ਲੋਕਾਂ ਨੂੰ ਬਚਾਉਣ ਦੇ ਲਈ, ਉਹਨਾਂ ਨੂੰ ਰੈਸਕਿਊ ਕਰਨ ਦੇ ਲਈ, ਉਸੇ ਚਿਨੂਕ ਹੈਲੀਕਾਪਟਰ ਨਾਲ ਸੰਬੰਧਿਤ ਸਾਡਾ ਇਹ ਸਵਾਲ ਹੈ ਕਿ ਚਿਨੂਕ ਚਿਨੂਕ ਹੈਲੀਕਾਪਟਰ ਦਾ ਨਿਰਮਾਣ ਕਿਹੜੀ ਕੰਪਨੀ ਵੱਲੋਂ ਕੀਤਾ ਗਿਆ ਸੀ? ਚਾਰ ਆਪਸ਼ਨਸ ਨੇ, Airbus, Boeing, option C Martin ਜਾਂ ਆਪਸ਼ਨ ਡੀ ਹੈਲ। ਚਾਰ ਕੰਪਨੀਆਂ ਦਾ ਜ਼ਿਕਰ ਹੈ ਕਿ ਚਿਨੂਕ ਜਿਹੜਾ ਹੈਲੀਕਾਪਟਰ ਹੈ ਉਸ ਦਾ ਨਿਰਮਾਣ ਇਹਨਾਂ ਚੋਂ ਏਅਰਬਸ, ਬੋਇੰਗ, ਮਾਰਟਿਨ ਜਾਂ ਹੈਲ, ਹਿੰਦੁਸਤਾਨ ਐਰੋਨੋਟਿਕਸ ਲਿਮਟਿਡ, ਇਹ ਚਾਰ ਕੰਪਨੀਆਂ ਚੋਂ ਕਿਹੜੀ ਕੰਪਨੀ ਨੇ ਇਸ ਦਾ ਜਿਹੜਾ ਹੈ ਨਿਰਮਾਣ ਕੀਤਾ ਸੀ? ਇਸ ਦਾ ਜਵਾਬ ਅਸੀਂ ਤੁਹਾਨੂੰ ਇਸ ਸ਼ੋਅ ਦੇ ਅਖੀਰ 'ਚ ਦੇਵਾਂਗੇ। ਫਲੱਡ ਨਾਲ ਜੁੜੀ ਇੱਕ ਹੋਰ ਖਬਰ ਵੱਲ ਵਧਦੇ ਹਾਂ। ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹਿਆਂ ਦੇ ਵਿੱਚ ਵੀ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਮੁੱਖ ਮੰਤਰੀ ਭਗਵੰਤ ਮਾਨ ਗਏ ਤੇ ਬਿਆਸ ਹਲਕੇ ਦਾ ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ, ਪੀੜਿਤ ਲੋਕਾਂ ਦੇ ਨਾਲ ਗੱਲਬਾਤ ਕੀਤੀ।
ਹੜ੍ਹ ਨਾਲ ਪ੍ਰਭਾਵਿਤ ਇਲਾਕਿਆਂ 'ਚ ਮੁੱਖ ਮੰਤਰੀ ਖੁਦ ਜ਼ਮੀਨੀ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ। ਉਧਰ ਮੁੱਖ ਮੰਤਰੀ ਮਾਨ ਦੇ ਮੰਤਰੀ ਤੇ ਪ੍ਰਸ਼ਾਸਨਿਕ ਅਮਲਾ ਚੌਵੀ ਘੰਟੇ ਮੋਰਚਾ ਸੰਭਾਲੇ ਹੋਏ ਹੈ। ਫਿਰੋਜ਼ਪੁਰ 'ਚ ਕੈਬਨਿਟ ਮੰਤਰੀ ਵਰਿੰਦਰ ਗੋਇਲ, ਪਠਾਨਕੋਟ 'ਚ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ਲੁਧਿਆਣਾ 'ਚ ਮੰਤਰੀ ਹਰਦੀਪ ਸਿੰਘ ਮੁੰਡੀਆਂ, ਅਜਨਾਲਾ 'ਚ ਆਪ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ, ਫਾਜ਼ਿਲਕਾ 'ਚ ਆਪ ਵਿਧਾਇਕ ਨਰਿੰਦਰਪਾਲ ਸਵਨਾ ਤੇ ਫਿਰੋਜ਼ਪੁਰ 'ਚ ਆਪ ਵਿਧਾਇਕ ਰਣਬੀਰ ਸਿੰਘ ਭੁੱਲਰ ਨੇ ਮੋਰਚਾ ਸੰਭਾਲਿਆ।
ਸਾਡੇ ਸਾਹਮਣੇ ਕੀ ਚੁਣੌਤੀ ਸਮਝ ਲਓ ਜਾਂ ਸਾਡੀ ਜ਼ਿੰਮੇਵਾਰੀ ਸਮਝ ਲਓ ਕਿ ਸਾਡੇ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਅੱਜ ਅਸੀਂ ਆਪਣੇ ਲੋਕਾਂ ਦੇ ਨਾਲ ਖੜੀਏ। ਤੇਰਾਂ ਇਵੈਕੂਏਸ਼ਨ ਸੈਂਟਰ ਬਣੇ ਹੋਏ ਨੇ ਸਾਡੇ, ਡਿਪਟੀ ਕਮਿਸ਼ਨਰ ਤੋਂ ਲੈ ਕੇ ਸਾਰੇ ਨਿਚਲੇ ਲੈਵਲ ਤੱਕ, ਬੰਦੇ ਤੇ ਬੰਦਾ ਜਿਵੇਂ ਕਹਿ ਸਕਦੇ ਨਾ, ਅਸੀਂ ਬੰਦੇ ਤੇ ਬੰਦਾ ਖੜਾਇਆ ਹੋਇਆ ਹੈ।
ਉੱਥੇ ਹੀ ਸੀਐਮ ਨੇ ਆਪਣਾ ਹੈਲੀਕਾਪਟਰ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਰੈਸਕਿਊ ਤੇ ਰਾਹਤ ਸਮੱਗਰੀ ਪਹੁੰਚਾਉਣ ਦੇ ਲਈ ਲਗਾ ਦਿੱਤਾ ਹੈ। ਖੁਦ ਸੜਕ ਦੇ ਰਸਤੇ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਤੇ ਉਧਰ ਫਾਜ਼ਿਲਕਾ ਦੇ ਸਰਹੱਦੀ ਪਿੰਡ ਤੇਜਾ ਰੋਹੇਲਾ ਸਮੇਤ ਕਈ ਪਿੰਡਾਂ ਦੇ ਲੋਕ ਘਰ ਛੱਡ ਕੇ ਸੁਰੱਖਿਅਤ ਠਿਕਾਣਿਆਂ ਵੱਲ ਰਵਾਨਾ ਹੋ ਗਏ। ਦਰਅਸਲ ਇਲਾਕੇ 'ਚ ਹੜ੍ਹ ਦੀ ਮਾਰ ਲਗਾਤਾਰ ਵੱਧ ਰਹੀ ਹੈ। ਪਿੰਡ ਤੇਜਾ ਰੋਹੇਲਾ 'ਚ ਘਰਾਂ ਦੇ ਅੰਦਰ ਕਈ ਫੁੱਟ ਤੱਕ ਪਾਣੀ ਭਰ ਗਿਆ। ਲੋਕ ਆਪਣੇ ਹੀ ਪਿੰਡ 'ਚ ਪਾਣੀ ਦੇ ਵਿਚਾਲਿਓਂ ਪੈਦਲ ਲੰਘਣ ਨੂੰ ਮਜਬੂਰ ਨੇ। ਮਹਿਲਾਵਾਂ ਸਿਰ ਤੇ ਸਮਾਨ ਰੱਖ ਕੇ ਬਾਹਰ ਨਿਕਲ ਰਹੀਆਂ ਨੇ, ਜਦਕਿ ਕਈ ਪਰਿਵਾਰਾਂ ਨੇ ਆਪਣੇ ਘਰਾਂ ਨੂੰ ਤਾਲੇ ਲਾ ਕੇ ਛੱਡ ਦਿੱਤਾ ਹੈ।
ਇੰਨਾ ਡੂੰਘਾ ਪਾਣੀ ਹੈ, ਇੰਨੇ ਮਾੜੇ ਹਾਲਾਤ ਨੇ ਕਿ ਇਹਨਾਂ ਤੱਕ ਜਿਹੜੀ ਹੈ ਸੁਵਿਧਾ ਵੀ ਜਲਦੀ ਕਿਤੇ ਪਹੁੰਚਦੀ ਨਹੀਂ। ਅਸੀਂ ਵੀ ਜਿਹੜੀ ਬੜੀ ਔਖੀ ਘੜੀ ਦੇ ਅੰਦਰ ਜਿਹੜੇ ਇਹਨਾਂ ਇਲਾਕਿਆਂ ਦੇ ਅੰਦਰ ਆਏ ਨੇ, ਉਸ ਤਸਵੀਰ ਨੂੰ ਵਿਖਾਉਣਾ ਚਾਹਾਂਗੇ। ਉਹ ਘਰ ਨੂੰ ਵੇਖ ਸਕਦੇ ਹੋ ਕਿ ਘਰ ਦੇ ਬੂਹੇ ਤੱਕ ਜਿਹੜਾ ਪਾਣੀ ਪਹੁੰਚ ਚੁੱਕਿਆ ਹੈ। ਇਸ ਪਾਸੇ ਦੇਖੀਏ, ਇਹ ਇਸ ਪਾਸੇ ਦੇਖ ਸਕਦੇ ਹੋ ਕਿ ਉਹ ਬਰਬਾਦੀ ਦੇ ਇਹ ਬਰਬਾਦੀ ਦੇ ਨਿਸ਼ਾਨ ਨੇ।
ਪਿੰਡ ਦੀਆਂ ਗਲੀਆਂ ਤੋਂ ਲੈ ਕੇ ਖੇਤਾਂ ਤੱਕ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਲੋਕਾਂ ਨੇ ਜ਼ਰੂਰੀ ਸਮਾਨ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਛੱਤਾਂ ਅਤੇ ਹੋਰ ਉਚਾਈ ਵਾਲੀਆਂ ਥਾਵਾਂ ਤੇ ਰੱਖ ਦਿੱਤਾ। news18 ਦੀ ਟੀਮ ਵੀ ਇਹਨਾਂ ਮੁਸ਼ਕਿਲ ਹਾਲਾਤਾਂ 'ਚ ਪਿੰਡ ਦੇ ਅੰਦਰ ਦਾਖਲ ਹੋਈ, ਜਿੱਥੇ ਘਰਾਂ ਦੀਆਂ ਛੱਤਾਂ ਤੇ ਸਮਾਨ ਰੱਖਿਆ ਮਿਲਿਆ ਤੇ ਘਰਾਂ ਤੇ ਤਾਲੇ ਲਟਕੇ ਦਿਖੇ।
ਕੋਈ ਮਦਦ ਪਹੁੰਚਦੀ ਹੈ ਤੁਹਾਡੇ ਤੱਕ?
ਨਹੀਂ ਨਹੀਂ ਸਰ, ਕੋਈ ਮਦਦ ਨਹੀਂ ਆ ਰਹੀ, ਕੋਈ ਕੁਛ ਨਹੀਂ ਆ ਰਿਹਾ। ਲੋਕ ਇੱਥੇ ਹੀ ਫਸੇ ਹੋਏ ਆ, ਸੜਕਾਂ ਟੁੱਟ ਚੁੱਕੀਆਂ ਨੇ, ਕੋਈ ਕਿਸ਼ਤੀ ਵਗੈਰਾ ਨਹੀਂ ਆਈ ਅਜੇ ਤੱਕ। ਜੋ ਵੀ ਹੈ, ਘਰਾਂ ਦਾ ਕੀਮਤੀ ਸਮਾਨ ਕਾਫੀ ਬਰਬਾਦ ਹੋ ਚੁੱਕਿਆ ਹੈ।
ਪਿੰਡ ਨੂੰ ਜੋੜਨ ਵਾਲੀਆਂ ਸੜਕਾਂ ਜਲਮਗਨ ਹੋ ਚੁੱਕੀਆਂ ਨੇ। ਹਾਲਾਤ ਐਸੇ ਨੇ ਕਿ ਟਰੈਕਟਰ ਟਰਾਲੀਆਂ ਦੇ ਸਹਾਰੇ ਹੀ ਲੋਕ ਆਉਣ ਜਾਣ ਕਰ ਪਾ ਰਹੇ ਨੇ, ਪਰ ਹਾਲਾਤ ਠੀਕ ਹੋਣ ਦੀ ਬਜਾਏ ਫਿਲਹਾਲ ਹੜ੍ਹ ਦਾ ਪਾਣੀ ਲਗਾਤਾਰ ਫੈਲਦਾ ਜਾ ਰਿਹਾ ਹੈ।
ਤੂੰ ਮੈਨੂੰ ਦੱਸਿਆ ਸਵੇਰੇ ਵੇਖ ਲਾਂਗੇ।
ਤੇ ਡੇਰਾ ਬਾਬਾ ਨਾਨਕ ਦੇ ਪਿੰਡ ਨਰੋਵਾਲ 'ਚ ਵੀ ਵੱਧਦੇ ਪਾਣੀ ਦੇ ਵਿਚਕਾਰ ਇੱਕ ਗਰਭਵਤੀ ਮਹਿਲਾ, ਜਿਸ ਨੂੰ ਇਸ ਤਰੀਕੇ ਨਾਲ ਰੈਸਕਿਊ ਕਰਕੇ ਕਿਸ਼ਤੀ ਦੇ ਜ਼ਰੀਏ ਇੱਕ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਗਿਆ।
ਦਰਅਸਲ ਨਰੋਵਾਲ ਪਿੰਡ 'ਚ ਪਾਣੀ ਤੇਜ਼ੀ ਨਾਲ ਫੈਲ ਗਿਆ। ਐਸੇ ਮੁਸ਼ਕਿਲ ਹਾਲਾਤਾਂ 'ਚ ਆਰਮੀ, ਐਨਡੀਆਰਐਫ ਤੇ punjab police ਦੀਆਂ ਸਾਂਝੀਆਂ ਟੀਮਾਂ ਰਾਹਤ ਤੇ ਬਚਾਅ ਕਾਰਜਾਂ ਜੁਟੀਆਂ ਨੇ ਤੇ ਇਸੇ ਦੌਰਾਨ ਪਿੰਡ 'ਚ ਇੱਕ ਗਰਭਵਤੀ ਮਹਿਲਾ ਨੂੰ ਵੀ ਸੁਰੱਖਿਅਤ ਬਾਹਰ ਕੱਢਿਆ ਗਿਆ। ਮਹਿਲਾ ਦੀ ਤਬੀਅਤ ਵਿਗੜਨ ਦੀ ਆਸ਼ੰਕਾ ਨੂੰ ਦੇਖਦੇ ਹੋਏ ਮੌਕੇ ਤੇ ਐਂਬੂਲੈਂਸ ਸੱਦੀ ਗਈ ਤੇ ਗਰਭਵਤੀ ਮਹਿਲਾ ਨੂੰ ਸੁਰੱਖਿਅਤ ਹਸਪਤਾਲ ਪਹੁੰਚਾਉਣ ਦੇ ਲਈ ਖੁਦ ਆਰਮੀ ਦੇ ਕਮਾਂਡੈਂਟ, ਐਸਐਸਪੀ ਤੇ ਹੋਰ ਆਲਾ ਅਧਿਕਾਰੀ ਮੌਜੂਦ ਰਹੇ।
ਅ, ਤਸਵੀਰਾਂ ਤੁਸੀਂ ਨਾਲ ਦੇ ਨਾਲ ਦੇਖ ਰਹੇ ਹੋ ਕਿ ਕੋਸ਼ਿਸ਼ ਇਹੀ ਹੈ ਕਿ ਜਲਦ ਤੋਂ ਜਲਦ ਜਿਹੜੇ ਲੋਕ ਨੇ ਉਹਨਾਂ ਨੂੰ ਕੱਢਿਆ ਜਾਵੇ। ਜੇਕਰ ਕੋਈ ਬਿਮਾਰ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਠੀਕ ਹੈ, ਉਹਨਾਂ ਨੂੰ ਐਂਬੂਲੈਂਸ 'ਚ ਪਾ ਕੇ ਜਲਦ ਤੋਂ ਜਲਦ ਉਹਨਾਂ ਨੂੰ ਇੱਥੋਂ ਕੱਢ ਕੇ ਹਸਪੀਟਲ ਜਾਂ ਫਸਟ ਏਡ ਜਿਹੜੀ ਹੈ ਉਹ ਦਿੱਤੀ ਜਾਵੇ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਈ ਮਹਿਲਾਵਾਂ ਜਿਹੜੀ ਹੈ ਉਹਨਾਂ ਨੂੰ ਰੈਸਕਿਊ ਕਰਕੇ ਇੱਥੇ ਲਾਇਆ ਗਿਆ ਤੇ ਐਂਬੂਲੈਂਸ ਦੇ ਵਿੱਚ ਲੈ ਕੇ ਉਹਨਾਂ ਨੂੰ ਹੁਣ ਲੈ ਕੇ ਜਾਇਆ ਜਾ ਰਿਹਾ। ਅੱਛਾ, ਪ੍ਰੈਗਨੈਂਟ ਲੇਡੀ ਹੈ, ਪ੍ਰੈਗਨੈਂਟ ਲੇਡੀ ਨੂੰ ਇੱਥੇ ਹੁਣ ਐਂਬੂਲੈਂਸ ਲਾ ਕੇ ਹਸਪੀਟਲ ਜਿਹੜਾ ਹੈ ਉਹ ਲੈ ਕੇ ਜਾਇਆ ਜਾਏਗਾ।
ਉਧਰ ਪਿੰਡ ਗਾਲੜੀ 'ਚ ਇੱਕ ਸੱਠ ਸਾਲ ਦੀ ਬਜ਼ੁਰਗ ਮਹਿਲਾ ਨੂੰ ਪਿੰਡ ਵਾਲਿਆਂ ਨੇ ਬੜੀ ਮੁਸ਼ਕਿਲ ਨਾਲ ਪਾਣੀ ਤੋਂ ਬਾਹਰ ਕੱਢਿਆ। ਦਰਅਸਲ ਮਹਿਲਾ ਦਾ ਪੂਰਾ ਘਰ ਪਾਣੀ ਦੀ ਚਪੇਟ 'ਚ ਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਰੈਸਕਿਊ ਕੀਤਾ ਗਿਆ। ਤੇ ਨਿਊਜ਼ ਅਠਾਰਾਂ ਦੀ ਮੁਹਿੰਮ ਦਾ ਜ਼ਿਕਰ ਕਰ ਲੈਂਦੇ ਹਾਂ। ਇਸ ਮੁਹਿੰਮ ਦੇ ਵਿੱਚ ਵੀ ਸਾਡੇ ਦਰਸ਼ਕ ਵੱਧ ਚੜ੍ਹ ਕੇ ਹਿੱਸਾ ਬਣ ਰਹੇ ਨੇ, ਯੋਗਦਾਨ ਪਾ ਰਹੇ ਨੇ। ਆਪਣੇ ਇਸ ਫੇਵਰੇਟ ਸ਼ੋਅ ਦੇ ਜ਼ਰੀਏ ਸਾਨੂੰ ਇਹ ਮੈਸੇਜ ਭੇਜ ਰਹੇ ਨੇ ਕਿ ਉਹ ਵਾਤਾਵਰਣ ਦੀ ਸਾਂਭ ਸੰਭਾਲ 'ਚ ਪੂਰਾ ਯੋਗਦਾਨ ਪਾ ਰਹੇ ਨੇ ਤੇ ਹੋਰ ਲੋਕਾਂ ਨੂੰ ਵੀ ਇਸ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਸੋ ਕੁਝ ਵੀਡੀਓਜ਼ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ ਜਿਹੜੇ ਸਾਡੇ ਦਰਸ਼ਕਾਂ ਨੇ ਸਾਨੂੰ ਭੇਜੇ ਨੇ, ਆਪਣੇ ਬੱਚਿਆਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਜਾਣਕਾਰਾਂ ਦੇ ਨਾਲ, ਕਿ ਵੱਧ ਤੋਂ ਵੱਧ ਤੁਸੀਂ ਵੀ ਰੁੱਖ ਲਗਾਉਣ ਦੀ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਓ, ਇਸ ਦਾ ਹਿੱਸਾ ਬਣੋ। ਕੁਝ ਵੀਡੀਓਜ਼ ਦੇਖਦੇ ਹਾਂ।
ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ। ਸਾਨੂੰ ਰੁੱਖ ਲਗਾਉਣੇ ਚਾਹੀਦੇ ਹਨ ਕਿਉਂਕਿ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਬੂਟਾ ਲਾਉਣ ਨਾਲ ਫ਼ਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਤੇ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ ਵੇਲਾ ਹੈ। ਬ੍ਰੇਕ ਦੇ ਉਸ ਪਾਰ ਦਿਖਾਵਾਂਗੇ ਮਣੀਮਹੇਸ਼ ਯਾਤਰਾ ਦੀ ਭਿਆਨਕ ਤਸਵੀਰ। ਉੱਥੇ ਵੀ ਬਹੁਤ ਲੋਕ ਫਸੇ ਹੋਏ ਨੇ ਔਰ ਕੁਦਰਤ ਦਾ ਕਹਿਰ ਉੱਥੇ ਵੀ ਨਜ਼ਰ ਆਇਆ।